ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦੇ ਸੂਬਾ ਪ੍ਰਮੁੱਖ ਯੋਗਰਾਜ ਸ਼ਰਮਾ ਦੇ ਦਿਸ਼ਾ ਨਿਰਦੇਸ਼ ਤੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਪਾਰਟੀ ਵੱਲੋਂ Hyderabadi Biryani ਦੀਆਂ ਦੁਕਾਨਾਂ ਨੂੰ ਲੈ ਕੇ ਸੰਘਰਸ਼ ਦਾ ਬਿਗੁਲ ਵਜਾ ਦਿੱਤਾ ਗਿਆ ਹੈ। ਇਸੇ ਲੜੀ ਤਹਿਤ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਵੱਲੋਂ ਰੇਖੀ ਚੌਂਕ ਸਥਿਤ ਸ਼ਿਵ ਸੈਨਾ ਮੁੱਖ ਦਫ਼ਤਰ 'ਚ ਜ਼ਿਲ੍ਹਾ ਪ੍ਰਧਾਨ ਨਿਤਿਨ, ਕਾਰਜਕਾਰੀ ਪ੍ਰਧਾਨ ਵਰੁਣ ਖੰਨਾ, ਖਜ਼ਾਨਚੀ ਯੋਗੇਸ਼ ਬਾਂਸਲ, ਯੁਵਾ ਜ਼ਿਲ੍ਹਾ ਪ੍ਰਮੁੱਖ ਦੀਪਕ ਰਾਣਾ ਅਤੇ ਸ਼ਹਿਰੀ ਪ੍ਰਮੁੱਖ ਬੰਟੀ ਸੋਢੀ ਦੇ ਅਗਵਾਈ 'ਚ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ। ਇਸ ਦੌਰਾਨ ਸ਼ਿਵ ਸੈਨਾ ਦੇ ਪੰਜਾਬ ਬੁਲਾਰੇ ਚੰਦਰਕਾਂਤ ਚੱਡਾ ਅਤੇ ਯੁਵਾ ਸੈਨਾ ਦੇ ਪੰਜਾਬ ਜਨਰਲ ਸਕੱਤਰ ਗੌਤਮ ਸੂਦ ਨੇ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਪਿਛਲੇ ਕੁਝ ਸਮੇਂ ਵਿੱਚ Hyderabadi Biryani, ਸ਼ਾਮਾ ਬਿਰਿਆਨੀ, ਜਾਫੀਆ ਬਿਰਿਆਨੀ, ਏਵਨ ਬਿਰਿਆਨੀ ਸਮੇਤ ਵੱਖ-ਵੱਖ ਨਾਵਾਂ ਨਾਲ ਬਿਰਿਆਨੀ ਦੀਆਂ ਦੁਕਾਨਾਂ ਸਾਰੇ ਸ਼ਹਿਰ 'ਚ ਵੱਡੀ ਗਿਣਤੀ 'ਚ ਖੋਲ੍ਹੀਆਂ ਜਾ ਰਹੀਆਂ ਨੇ। ਇਹਨਾਂ ਵਿੱਚ ਸਾਰੇ ਬਿਰਿਆਨੀ ਵੇਚਣ ਵਾਲੇ ਬਾਹਰੀ ਸੂਬਿਆਂ ਸਮੇਤ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਲੋਕ ਨੇ। ਉੱਥੇ ਪੰਜਾਬ ਦੇ ਬਾਹਰੀ ਸੂਬਿਆਂ ਤੋਂ ਉਕਤ ਬਿਰਿਆਨੀ ਦੀਆਂ ਦੁਕਾਨਾਂ ਚਲਾਉਣ ਵਾਲਿਆਂ ਦੀ ਪੂਰਨ ਨਿਰਪੱਖ ਜਾਂਚ ਕਰਵਾਉਣ ਦੀ ਮੰਗ ਨੂੰ ਲੈ ਕੇ ਸ਼ਿਵ ਸੈਨਾ ਨੇ ਵੱਡੇ ਸੰਘਰਸ਼ ਦਾ ਬਿਗੁਲ ਵਜਾਉਂਦੇ ਹੋਏ ਆਗਾਮੀ ਸੋਮਵਾਰ ਨੂੰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਡੀਸੀ ਦਫ਼ਤਰਾਂ ਅਤੇ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਮੰਗ ਪੱਤਰ ਸੌਂਪਣ ਦਾ ਫੈਸਲਾ ਲਿਆ ਹੈ।
ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਦੇ ਪ੍ਰਧਾਨ ਮਾਨਨੀय ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਤੇ ਅੱਜ ਪੂਰੇ ਪੰਜਾਬ ਦੇ ਅੰਦਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਉਸੇ ਲੜੀ ਤਹਿਤ ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਨਿਤਿਨ ਘਾਣ ਜੀ ਦੀ ਅਗਵਾਈ 'ਚ ਸਾਡੇ ਯੁਵਾ ਸੈਨਾ ਦੇ ਪੰਜਾਬ ਮਹਾਸਚਿਵ ਗੌਤਮ ਸੂਦ ਜੀ, ਵਰੁਣ ਖੰਨਾ ਜੀ, ਸਾਰੇ ਹੀ ਸ਼ਿਵ ਸੈਨਾ ਦੇ ਵਰਿਸ਼ਠ ਨੇਤਾਗਣ ਅੱਜ ਪ੍ਰੈਸ ਕਾਨਫਰੰਸ 'ਚ ਜੁੜੇ ਹੈ, ਕਿਉਂਕਿ ਬਹੁਤ ਹੀ ਇੱਕ ਗੰਭੀਰ ਵਿਸ਼ਾ ਜੋ ਸਾਡੇ ਲਗਾਤਾਰ ਧਿਆਨ 'ਚ ਤਾਂ ਸੀਗਾ, ਲੇਕਿਨ ਬਹੁਤ ਵੱਡੀ ਤਾਦਾਦ ਦੇ ਵਿੱਚ Punjab 'ਚ ਇੱਕ ਵਿਕਰਾਲ ਰੂਪ ਸ਼ੜਯੰਤਰ ਜਿਹੜਾ ਉਹ ਸਾਨੂੰ ਲੱਗਦਾ ਕਿ ਇੱਕ ਆਇਆ ਵਾ ਬਹੁਤ ਵੱਡੇ ਪੱਧਰ ਦੇ ਉੱਤੇ, ਜਿਹੜਾ ਬਿਰਿਆਨੀ ਦੀਆਂ ਦੁਕਾਨਾਂ, Hyderabadi Biryani ਦੇ ਨਾਮ ਦੀਆਂ ਕੁਝ ਦੁਕਾਨਾਂ ਬਹੁਤ ਘੱਟ ਸਮੇਂ ਦੇ ਵਿੱਚ, ਕਰੀਬਨ ਜੇ ਆਪਾਂ ਗੱਲ ਕਰੀਏ, ਜੇ ਮੈਂ ਲੁਧਿਆਣੇ ਬੈਠੇ ਹਾਂ ਆਪਾਂ, ਤਾਂ ਰੇਲਵੇ ਸਟੇਸ਼ਨ ਲੁਧਿਆਣਾ ਤੋਂ ਘੰਟਾਘਰ ਚੌਂਕ ਤੱਕ ਹੀ ਪੰਦਰਾਂ ਦੁਕਾਨਾਂ ਇਹ Hyderabadi Biryani ਦੀਆਂ ਖੁੱਲ੍ਹ ਗਈਆਂ। ਔਰ ਇਸ ਤਰੀਕੇ ਨਾਲ ਅਸੀਂ ਜਦੋਂ ਸਰਵੇ ਕੀਤਾ ਸਾਡੀ ਟੀਮ ਨੇ ਪੂਰੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਤਾਂ ਤਕਰੀਬਨ ਦੋ ਸੌ ਤੋਂ ਤਿੰਨ ਸੌ ਦੁਕਾਨਾਂ ਵੱਖ-ਵੱਖ ਕੋਨੇ 'ਚ ਕੇਵਲ ਲੁਧਿਆਣੇ। ਔਰ ਜਦੋਂ ਪੰਜਾਬ ਪੱਧਰ 'ਤੇ ਅਸੀਂ ਇਸ ਗੱਲ ਦਾ ਸਰਵੇ ਸਾਡੀ ਟੀਮ ਨੇ ਕੀਤਾ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਵੱਲੋਂ, ਤਾਂ ਪੂਰੇ ਪੰਜਾਬ ਦੇ ਅੰਦਰ ਹਜ਼ਾਰਾਂ ਦੁਕਾਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਖੁੱਲ੍ਹ ਚੁੱਕੀਆਂ। ਪਿੰਡ-ਪਿੰਡ ਦੇ ਅੰਦਰ ਅੱਜ ਬਿਰਿਆਨੀ ਦੀ ਦੁਕਾਨ ਖੁੱਲ੍ਹ ਗਈ ਹੈ। ਸਾਡਾ ਇਹ ਮੰਨਣਾ ਕਿ ਜਦੋਂ ਇਹ ਨਾਨ ਵੈਜ ਦੀਆਂ ਦੁਕਾਨਾਂ, ਖਾਸ ਕਰਕੇ ਹਲਾਲ ਦੀਆਂ ਦੁਕਾਨਾਂ, ਜਿਹੜੇ ਇਹ ਹਲਾਲ ਵੇਚਦੇ ਆ, ਤਕਰੀਬਨ ਇਹ ਸਾਰੇ ਮੁਸਲਿਮ ਕਮਿਊਨਿਟੀ ਤੋਂ ਬਿਲੋਂਗ ਕਰਦੇ ਆ। ਸਾਡਾ ਕਿਸੇ ਧਰਮ ਨਾਲ, ਕਿਸੇ ਕਮਿਊਨਿਟੀ ਨਾਲ ਵੈਰ ਵਿਰੋਧ ਨਹੀਂ ਹੈ, ਲੇਕਿਨ ਇੱਕੋ ਦਮ ਐਸਾ ਕਿਹੜਾ ਪੰਜਾਬ ਦੇ ਅੰਦਰ ਪੰਜਾਬੀ ਕਲਚਰ ਤਾਂ ਮਸ਼ਹੂਰ ਸੀਗਾ, ਕਿਉਂਕਿ ਜਿਹੜੇ ਬਾਹਰਲੇ ਵਿਦੇਸ਼ਾਂ ਤੋਂ ਵੀ ਜਾਂ ਬਾਹਰਲੇ ਸੂਬਿਆਂ ਤੋਂ Punjab 'ਚ ਆਉਂਦੇ ਆ ਤੇ ਉਹ ਅੰਮ੍ਰਿਤਸਰੀ ਨਾਨ ਲੱਭਦੇ ਆ, ਅੰਮ੍ਰਿਤਸਰੀ ਨਿਊਟਰੀ ਕੁਲਚਾ ਲੱਭਦੇ ਆ ਜਾਂ ਹੋਰ ਸਾਡੇ ਪੰਜਾਬ ਦੀ ਜਿਹੜੀ ਫੇਮਸ ਸਾਡੇ ਕਲਚਰਲ ਜਿਹੜੇ ਫੂਡਸ ਨੇ ਉਹ ਲੱਭਦੇ ਆ। ਲੇਕਿਨ ਇਹ Hyderabadi Biryani ਜਾਂ ਹੋਰ ਇਸ ਤਰੀਕੇ ਦੀਆਂ ਬਿਰਿਆਨੀਆਂ ਦੇ ਨਾਮ ਨਾਲ ਦੁਕਾਨਾਂ ਖੁੱਲ੍ਹ ਜਾਣੀਆਂ, ਇੱਕ ਸਾਨੂੰ ਲੱਗਦਾ ਬਹੁਤ ਵੱਡਾ ਸ਼ੜਯੰਤਰ ਹੈ। ਔਰ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸੋਮਵਾਰ ਨੂੰ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਵੱਲੋਂ ਪੂਰੇ ਪੰਜਾਬ ਦੇ ਅੰਦਰ ਮਾਨਯੋਗ ਡੀਸੀ ਸਾਹਿਬ ਦੇ ਮਾਧਿਅਮ ਨਾਲ ਪੰਜਾਬ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇੱਕ ਵੱਡੀ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਤਮਾਮ ਬਿਰਿਆਨੀ ਦੀਆਂ ਦੁਕਾਨਾਂ ਦੇ ਜਿਹੜੇ ਕਿਰਾਏਦਾਰ ਨੇ, ਇਹਨਾਂ ਦੀ ਪਿੱਛੋਂ ਬੈਕਗ੍ਰਾਉਂਡ ਚੈੱਕ ਕੀਤੀ ਜਾਵੇ ਵੀ ਇਹ ਕਿਹੜੇ ਸੂਬੇ ਤੋਂ ਆਏ ਨੇ, ਇਹਨਾਂ ਦੀ ਪ੍ਰੋਪਰ ਪੁਲਿਸ ਵੈਰੀਫਿਕੇਸ਼ਨ ਕੀਤੀ ਜਾਵੇ, ਕਿਉਂਕਿ ਇਹ ਤਕਰੀਬਨ ਪੰਜਾਬ ਤੋਂ ਬਾਹਰਲੇ ਸੂਬਿਆਂ ਤੋਂ ਆ ਕੇ ਇਹਨਾਂ ਨੇ Punjab 'ਚ ਦੁਕਾਨਾਂ ਕੀਤੀਆਂ। ਇਸ ਦੇ ਨਾਲ ਹੀ ਇਹਨਾਂ ਨੂੰ ਸਾਡੀ ਇੱਕ ਹੋਰ ਗੱਲ ਹੈ ਕਿ ਜਿਹੜਾ ਇਹ ਨਾਨ ਵੈਜ ਦੀ ਖਪਤ ਹੈ, ਇਹ ਕੱਚਾ ਮਾਂਸ ਕਿੱਥੋਂ ਲੈ ਰਹੇ ਹੈ? ਕਿਉਂਕਿ ਕਿਤੇ ਨਾ ਕਿਤੇ Punjab 'ਚ ਜਦ ਦੀਆਂ ਇਹ ਬਿਰਿਆਨੀ ਦੀ ਦੁਕਾਨਾਂ ਖੁੱਲ੍ਹੀਆਂ, ਸਾਡਾ ਇਸ ਗੱਲ ਨੂੰ ਪੂਰਨ ਖਦਸ਼ਾ ਦਾਅਵਾ ਕਿ ਗਊ ਮਾਂਸ ਜਿਹੜਾ ਉਸ ਤੋਂ ਬਾਅਦ ਬਹੁਤ ਵੱਡੀ ਤਾਦਾਦ 'ਚ ਸਾਰੇ ਜ਼ਿਲ੍ਹਿਆਂ 'ਚ ਫੜਿਆ ਜਾ ਰਿਹਾ, ਕਿਤੇ ਕੋਈ ਤਾਰ ਤਾਂ ਨਹੀਂ ਜੁੜਦੇ। ਸੋ ਸਾਡਾ ਜਿਹੜਾ ਇਹ ਖਦਸ਼ਾ ਸੰਦੇਹ ਹੈ, ਉਸ ਦੀ ਜਾਂਚ ਦੀ ਮੰਗ ਨੂੰ ਲੈ ਕੇ ਸੋਮਵਾਰ ਨੂੰ ਸਾਰੇ ਜ਼ਿਲ੍ਹਿਆਂ ਦੇ ਅੰਦਰ ਡੀਸੀ ਸਾਹਿਬ ਨੂੰ ਤੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲਿਆ ਜਾਏਗਾ। ਉਸੇ ਤਰੀਕੇ ਨਾਲ ਲੁਧਿਆਣੇ ਵੀ ਸੋਮਵਾਰ ਨੂੰ ਸਵੇਰੇ ਗਿਆਰਾਂ ਵਜੇ ਲੁਧਿਆਣੇ ਦੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਔਰ ਡੀਸੀ ਸਾਹਿਬ ਨੂੰ ਮੰਗ ਪੱਤਰ ਸੌਂਪੇ ਜਾਣਗੇ ਔਰ ਇੱਕ ਬਹੁਤ ਵੱਡਾ ਸੰਘਰਸ਼ ਜਿਹੜਾ ਉਹ ਸ਼ਿਵ ਸੈਨਾ ਇਸ ਮਾਮਲੇ 'ਚ ਕਰਨ ਜਾ ਰਹੀ ਹੈ, ਕਿਉਂਕਿ Punjab ਦੇ ਅੰਦਰ ਬਿਲਕੁਲ ਕਿਸੇ ਕੀਮਤ ਤੇ ਅਸੀਂ ਬਾਹਰਲੇ ਸੂਬਿਆਂ 'ਚੋਂ ਇੱਥੇ ਆਏ ਲੋਕਾਂ ਨੂੰ ਬਿਲਕੁਲ ਇਸ ਤਰੀਕੇ ਨਾਲ ਜਿਹੜਾ ਕੰਮ ਕਰਕੇ ਲੋਕਾਂ ਦੇ ਵਿੱਚ ਕੋਈ ਸਾਡੇ ਧਰਮ ਦੀ ਅਸੀਂ ਹਾਨੀ ਨਹੀਂ ਹੋਣ ਦਿਆਂਗੇ। ਔਰ ਇੱਕ ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਅੱਜ ਕੱਲ੍ਹ ਸੋਸ਼ਲ ਨੈਟਵਰਕ ਦੇ ਉੱਤੇ ਜਾਂ ਹੋਰ ਚੈਨਲਸ ਦੇ ਉੱਤੇ ਕਈ ਐਸੇ ਕੱਟੜਪੰਥੀ ਲੋਕ ਯੂਪੀ ਬਿਹਾਰ ਦੇ ਲੋਕਾਂ ਨੂੰ ਟਾਰਗੇਟ ਕਰਦੇ ਆ, ਲੇਕਿਨ ਇਹ ਬਿਰਿਆਨੀ ਦੀਆਂ ਦੁਕਾਨਾਂ ਦੇ ਉੱਪਰ ਸਾਰਿਆਂ ਦੀ ਚੁੱਪੀ, ਇਹ ਵੀ ਇੱਕ ਬੜਾ ਵੱਡਾ ਸਵਾਲ ਹੈ। ਕਿਤੇ ਇਹ ਤਾਂ ਨਹੀਂ ਕਿ ਯੂਪੀ ਬਿਹਾਰ ਤੋਂ ਆਏ ਕੇਵਲ ਹਿੰਦੂ ਭਰਾਵਾਂ ਨਾਲ ਹੀ ਤਕਲੀਫ ਹੈ ਤੇ ਦੂਜੇ ਪਾਸੇ ਆਪਾਂ ਭਾਈਚਾਰਾ ਨਿਭਾਉਂਦੇ ਪਏ ਆ, ਲੇਕਿਨ ਭਾਈਚਾਰੇ ਦੀ ਆੜ ਦੇ ਵਿੱਚ ਤੁਹਾਡੇ Punjab ਦਾ ਕੀ ਨੁਕਸਾਨ ਹੋ ਰਿਹਾ, ਤੁਹਾਡੇ ਕਲਚਰ ਦਾ ਕੀ ਨੁਕਸਾਨ ਹੋ ਰਿਹਾ, ਇਹਦੇ ਵੱਲ ਆਪਾਂ ਗੌਰ ਨਹੀਂ ਕਰ ਰਹੇ। ਸੋ।